ਅੱਜ Toronto ਡਾਊਨਟਾਊਨ ਵਿੱਚ ਸਥਿਤ ਭਾਰਤੀ ਦੂਤਾਵਾਸ ਵਿੱਚ ਭਾਰਤੀ ਸੰਵਿਧਾਨ ਦੇ 75 ਸਾਲ ਪੂਰੇ ਹੋਣ ਦੀ ਖੁਸ਼ੀ ਦੇ ਵਿੱਚ ਗਣਤੰਤਰ ਦਿਵਸ ਮਨਾਇਆ ਗਿਆ। ਭਾਰਤ ਨੇ 26 ਜਨਵਰੀ 1950 ਨੂੰ ਆਪਣੇ ਖੁਦ ਦੇ ਸੰਵਿਧਾਨ ਨੂੰ ਲਾਗੂ ਕਰਕੇ ਆਪਣੇ ਆਪ ਨੂੰ ਇੱਕ ਗਣਰਾਜ ਦੇਸ਼ ਐਲਾਨ ਦਿੱਤਾ ਸੀ। 26 ਜਨਵਰੀ ਦਾ ਇਹ ਦਿਨ ਭਾਰਤ ਦੇ ਵਿੱਚ ਰਾਸ਼ਟਰੀ ਦਿਵਸ ਵਜੋਂ ਵੀ ਮਾਨਤਾ ਰੱਖਦਾ ਹੈ। ਇਸ ਦਿਨ ਨੂੰ ਮਨਾਉਣ ਦੇ ਲਈ ਅੱਜ ਵੱਡੀ ਗਿਣਤੀ ਵਿੱਚ ਭਾਰਤੀ ਮੂਲ ਦੇ ਲੋਕ ਭਾਰਤੀ ਦੂਤਾਵਾਸ ਵਿੱਚ ਇਕੱਠੇ ਹੋਏ, ਜਿੱਥੇ Toronto ਵਿੱਚ ਭਾਰਤ ਦੇ ਕਾਰਜਕਾਰੀ ਕੌਂਸਲ ਜਨਰਲ ਗਿਰੀਸ਼ ਜੁਨੇਜਾ ਨੇ ਸਭ ਨੂੰ ਇਸ ਦਿਨ ਦੀਆਂ ਮੁਬਾਰਕਾਂ ਦਿੱਤੀਆਂ।
देखिए, सबसे पहले तो मैं 76वें गणतंत्र दिवस पे सबको बहुत बहुत बधाई देता हूं और welcome करता हूं जो लोग यहाँ पे आए और जो लोग टीवी पे देख रहे हैं। ये हमारे लिए बड़ा बड़ा अच्छा मौका था, बहुत माइलस्टोन डे हमारे लिए इंडियन हिस्ट्री में। हम आज 75 साल कॉन्स्टिट्यूशन के पूरे कर रहे हैं। हम चाहते हैं कि लोग आएँ और इस मौके पे अपना एंजॉय करें और अपना भारत की भूमि के साथ जुड़ें।
ਇਸ ਸਮਾਗਮ ਵਿੱਚ ਭਾਰਤ ਦੇ ਲੋਕ ਨਾਚ, ਦੇਸ਼ ਪ੍ਰੇਮ ਅਤੇ ਦੇਸ਼ ਭਗਤੀ ਦੇ ਗਾਣੇ ਵੀ ਗਾਏ ਗਏ। ਕੌਂਸਲੇਟ ਦੇ ਸਟਾਫ ਵੱਲੋਂ ਹਾਜ਼ਰੀਨਾਂ ਲਈ ਭਾਰਤ ਦੇਸ਼ ਦੀ ਝਲਕ ਪੇਸ਼ ਕਰਦਾ ਇੱਕ ਪ੍ਰੋਗਰਾਮ ਦਾ ਪ੍ਰਬੰਧ ਵੀ ਕੀਤਾ ਗਿਆ।
ये पहले तो बहुत अच्छा मौका है, मतलब मैं अपने आप को बहुत सौभाग्यशाली मानती हूँ कि इस दिवस पर मुझे, गणतंत्र दिवस पर मुझे अपना कला का प्रदर्शन करने का मौका मिला और काउंसलेट में। और जब आप इंडिया से दूर होते हो तो आपको एक फीलिंग बहुत ज़्यादा हो जाती है, लाइक you really आपका जो मातृभक्ति की भावना है, यहाँ पे सब लोगों को देखकर आपकी देशभक्ति और ज़्यादा उजागर हो जाती है। यहाँ पे जो परफॉर्म किया मैंने वो कथक में परफॉर्म किया, पेट्रियाटिक देशभक्ति सॉन्ग से शुरू किया और वंदे मातरम, माँ मातृभूमि को नमन, और उसके बाद मैंने एक तराना प्रस्तुत किया कथक में तीन ताल में।
ਇਸ ਸਮਾਗਮ ਵਿੱਚ ਭਾਰਤੀ ਮੂਲ ਦੇ ਆਮ ਲੋਕਾਂ ਤੋਂ ਇਲਾਵਾ ਭਾਰਤ ਦੇਸ਼ ਦੀ ਆਰਮੀ, ਨੇਵੀ ਅਤੇ ਏਅਰ ਫੋਰਸ ਵਿੱਚ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਸੇਵਾ ਮੁਕਤ ਫੌਜੀ ਵੀ ਸ਼ਾਮਲ ਹੋਏ, ਜਿਨ੍ਹਾਂ ਨੇ ਆਪਣੇ ਸਮਿਆਂ ਵਿੱਚ ਭਾਰਤ ਦੇਸ਼ ਲਈ ਕੀਤੀਆਂ ਸੇਵਾਵਾਂ ਨੂੰ ਯਾਦ ਕੀਤਾ।
ਇੱਥੇ ਰਹਿੰਦਿਆਂ ਵੀ ਅਰਾਊਂਡ 20 ਸਾਲ ਹੋ ਗਏ ਆ ਔਰ ਮੈਂ ਕਾਮਨਲੀ ਜੋ ਹੈ, ਜੋ ਮੈਨੂੰ ਟਾਈਮ ਮਿਲਦਾ ਤੇ ਮੈਂ ਇਹ ਜੋ ਜਿੰਨੇ ਵੀ ਇਵੈਂਟ ਹੁੰਦੇ ਨੇ ਇੰਡੀਅਨ ਕੌਂਸਲੇਟ ਜਨਰਲ ਦੇ, ਮੈਂ ਅਟੈਂਡ ਕਰਦਾ ਰਹਿੰਦਾ। ਬਹੁਤ ਵਧੀਆ ਲੱਗਿਆ ਔਰ ਮੈਂ ਚਾਹੁੰਦਾ ਕਿ ਜਿਹੜੇ ਸਾਡੇ ਇੰਡੀਅਨ ਓਰੀਜਨ ਦੇ ਜਿੰਨੇ ਵੀ ਸਿਟੀਜ਼ਨ ਆ, ਉਹਨਾਂ ਨੂੰ ਜੋ ਹੈ ਵੱਧ ਚੜ੍ਹ ਕੇ ਜੋ ਜਿਹੜੀ ਸਾਡੀ ਕੰਟਰੀ ਇੰਡੀਆ ਔਰ ਕੈਨੇਡੀਅਨ ਭਾਵੇਂ ਤੁਸੀਂ ਬਣ ਗਏ ਹੋ, ਇੰਡੀਆ ਨਾਲ ਜੋ ਹੈ ਆਪਣੇ ਦਿਲੋਂ ਮੁਹੱਬਤ ਕਰਨੀ ਚਾਹੀਦੀ ਆ ਔਰ ਦਿਲੋਂ ਜੋ ਹੈ ਸਾਰਾ ਕੁਝ ਉਹਨਾਂ ਨਾਲ ਜਿਹੜਾ ਤੁਹਾਡਾ ਡੈਡੀਕੇਸ਼ਨ ਆ ਕਿ ਫਸਟ ਆਫ ਆਲ ਸਾਨੂੰ ਇਹ ਕਹਿਣਾ ਚਾਹੀਦਾ ਕਿ "I am Indian, I am Indian" ਜੋ ਸਲੋਗਨ ਆ, ਇਹ ਜੋ ਹੈ ਸਾਰੇ ਜੋ ਜਿੰਨੇ ਵੀ ਇੰਡੀਅਨ ਸਿਟੀਜ਼ਨ ਆ, ਉਹਨਾਂ ਦੇ ਮਨ ਵਿੱਚ ਹੋਣਾ ਚਾਹੀਦਾ। ਔਰ ਜੇ ਇਹ ਇੱਕ ਐਸਾ ਸਪਿਰਿਟ ਹੈ ਜੋ ਸਾਡੇ ਦੇਸ਼ ਨੂੰ ਜੋ ਹੈ, ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡਾ ਦੇਸ਼ ਜੋ ਹੈ ਵਰਲਡ ਦੇ ਵਿੱਚ ਨੰਬਰ 3rd, second ਹੋ ਸਕਦਾ, ਆਉਣ ਵਾਲੇ ਸਮੇਂ 'ਚ ਫਸਟ ਕੰਟਰੀ ਵੀ ਬਣੇ, ਔਰ ਇਹ ਸਾਡੇ ਸਾਰਿਆਂ ਦੇ ਯੋਗਦਾਨ ਦੇ ਨਾਲ ਹੀ ਇਹ ਸੰਭਵ ਹੋ ਸਕਦਾ।
ਭਾਵੇਂ ਕਿ ਕੁਝ ਸਮੇਂ ਤੋਂ ਭਾਰਤ ਅਤੇ ਕੈਨੇਡਾ ਦੇ ਦਰਮਿਆਨ ਕੂਟਨੀਤਿਕ ਸੰਬੰਧ ਜ਼ਿਆਦਾ ਚੰਗੇ ਨਹੀਂ ਰਹੇ ਹਨ, ਪਰ ਅੱਜ ਕਾਰਜਕਾਰੀ ਕੌਂਸਲ ਜਨਰਲ ਗਿਰੀਸ਼ ਜਨਰੇਜਾ ਦਾ ਕਹਿਣਾ ਸੀ ਕਿ ਭਾਰਤ ਅਤੇ ਕੈਨੇਡਾ ਦੇ ਲੋਕਾਂ ਦੇ ਵਿੱਚ ਆਪਸੀ ਰਿਸ਼ਤਾ ਅਤੇ ਪਿਆਰ ਹਮੇਸ਼ਾ ਬਰਕਰਾਰ ਰਹੇਗਾ। ਓਮਨੀ ਨਿਊਜ਼ ਦੇ ਲਈ ਜਸਪ੍ਰੀਤ ਪੰਧੇਰ।